ਆਮ ਆਦਮੀ ਪਾਰਟੀ ਦਾ ਬਿਜਲੀ ਅੰਦੋਲਨ ਦਿਨੋ ਦਿਨ ਵੱਡੇ ਤੋਂ ਹੋਰ ਵੱਡਾ ਹੁੰਦਾ ਜਾ ਰਿਹਾ ਹੈ, ਜਿਸ ਦੇ ਦਬਾਅ ਕਾਰਨ ਕੈਪਟਨ ਸਰਕਾਰ ਨੇ ਹੁਣ ਲੋਕਾਂ ਦੇ ਸਿਰਾਂ ਤੋਂ ਬਿੱਲਾਂ ਦਾ ਵਾਧੂ ਬੋਝ ਹਟਾਉਣ ਦਾ ਐਲਾਨ ਕੀਤਾ ਹੈ। ਜੀ ਹਾਂ, ਜਿਹੜੇ ਘਰਾਂ ਦਾ ਬਿੱਲ ਪਿਛਲੀ ਸਰਕਾਰ ਸਮੇਂ ਮੁਆਫ ਸੀ, ਉਹਨਾਂ ਲੋਕਾਂ ਨੂੰ ਹੁਣ ਅੱਗੇ ਵੀ ਬਿੱਲ ਭਰਨ ਦੀ ਲੋੜ ਨਹੀਂ ਹੋਵੇਗੀ। ਇਹ ਕਹਿਣਾ ਹੈ ਕਈ ਮਹੀਨਿਆਂ ਤੋਂ ਪਿੰਡ-ਪਿੰਡ ਜਾ ਕੇ ਬਿਜਲੀ ਅੰਦੋਲਨ ਚਲਾਉਣ ਵਾਲੇ ਆਪ ਦੇ ਸੰਸਦ Bhagwant Mann ਦਾ। Bhagwant Mann ਬਰਨਾਲਾ ਦੇ ਹਲਕਾ ਭਦੌੜ ਵਿੱਚ ਬਿੱਲਾਂ ਸੰਬੰਧੀ ਸ਼ਿਕਾਇਤਾਂ ਸੁਣਨ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਬਿਜਲੀ ਦੇ ਬਿੱਲਾਂ ਅਤੇ ਹੋਰ ਮੁੱਦਿਆਂ ਤੇ ਸਰਕਾਰ ਨੂੰ ਜੰਮ ਕੇ ਭੰਡਿਆ।
ਇਹੋ ਜਿਹੀਆਂ ਚੀਜ਼ਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ ਕਿ ਦਿਹਾੜੀਦਾਰ ਬੰਦਾ, ਉਹਦੇ ਦੋ ਬੱਲਬ ਇੱਕ ਪੱਖਾ, ਬਿੱਲ ਅਠਾਰਾਂ ਹਜ਼ਾਰ, ਤਿੰਨ ਬੱਲਬ ਦੋ ਪੱਖੇ, ਬਿੱਲ ਜਾਂ ਹਾਲਾਂਕਿ ਪੱਖੇ ਸਰਦੀਆਂ 'ਚ ਚੱਲਦੇ ਨਹੀਂ, ਬਿੱਲ ਪੈਂਤੀ ਹਜ਼ਾਰ। ਆਹ ਤੁਸੀਂ ਦੇਖ ਸਕਦੇ ਹੋ, ਇਹ ਉਹ ਬੰਦੇ ਨੇ, ਆਹ ਆਹ ਮੇਰੇ ਆਲੇ ਦੁਆਲੇ ਖੜ੍ਹੇ ਨੇ। ਤੁਸੀਂ ਇਹਨਾਂ 'ਚੋਂ ਇਹ ਇੱਕ ਕਮਰਾ, ਕਿਸੇ ਕੋਲੇ ਦੋ ਕਮਰੇ ਨੇ, ਮਤਲਬ ਛੱਤਾਂ ਢਹਿਣ ਵਾਲੀਆਂ ਪਈਆਂ ਨੇ, ਤਖਤੇ ਲੱਗੇ ਨਹੀਂ ਹੋਏ, ਪੱਲੀਆਂ ਲਾਈਆਂ ਹੋਈਆਂ ਨੇ ਸਰਦੀ ਤੋਂ ਬਚਣ ਲਈ, ਠੀਕ ਹੈ ਨਾ। ਇਹ ਇੰਨੇ ਇੰਨੇ ਬਿੱਲ ਇੱਥੇ ਕਿੱਥੋਂ ਕਿੱਥੋਂ ਭਰ ਦੇਣਗੇ ਇਹ? ਆਹ ਤੁਸੀਂ ਦੇਖ ਲਓ, ਉਨ ਅਠਾਰਾਂ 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 ਹਜ਼ਾਰ, ਉੱਨੀ ਉੱਨੀ ਹਜ਼ਾਰ ਦੇ ਬਿੱਲ ਲਈ ਫਿਰਦੇ ਆ। ਮੇਰੇ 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 ਕੋਲ ਲੈ ਕੇ ਆਏ ਆ, ਗਿਆਰਾਂ ਹਜ਼ਾਰ ਦਾ ਬਿੱਲ ਹੈ। ਅੱਛਾ, ਯੂਨਿਟਾਂ ਕਿੰਨੀਆਂ ਕੰਜਪਸ਼ਨ ਹੈ? ਅੱਸੀ ਅੱਸੀ ਯੂਨਿਟਾਂ ਦਾ ਗਿਆਰਾਂ ਹਜ਼ਾਰ ਰੁਪਈਆ ਬਿੱਲ ਹੈ ਜੀ। ਕੀ ਰੇਟ ਲੱਗਿਆ ਜੀ ਫਿਰ ਇਹ ਯੂਨਿਟ? ਇਹ ਤਾਂ ਸਵਾ ਸੌ ਰੁਪਈਆ ਪਰ ਤੋਂ ਵੀ ਉੱਪਰ ਹੋ ਗਿਆ ਜੀ ਇੱਕ ਯੂਨਿਟ ਦਾ, ਜਦ ਕਿ ਅੱਸੀ ਯੂਨਿਟਾਂ ਦਾ ਮਾਫ ਚਾਹੀਦਾ ਸੀਗਾ। ਜੇ ਟੋਟਲ ਅੱਸੀ ਯੂਨਿਟਾਂ ਨੇ ਕੰਜੰਪਸ਼ਨ, ਤਾਂ ਉਹ ਤਾਂ ਚਾਰ ਸੌ ਯੂਨਿਟਾਂ ਤੱਕ ਤਾਂ ਕਹਿੰਦੇ ਮਾਫ ਹੈ ਹੁਣ। ਪਰ ਇੱਕ ਗੱਲ ਦੀ ਹੈਗੀ ਹੈਗੀ ਕਿ ਹੁਣ ਸਰਕਾਰ ਨੇ ਸਾਡੇ ਅਸਰ ਬਿਜਲੀ ਅੰਦੋਲਨ ਦਾ ਹੋਇਆ ਕਿ ਜਿੰਨਾ ਘਰਾਂ ਨੂੰ ਬਿਜਲੀ ਦੇ ਬਿੱਲ ਪਹਿਲਾਂ ਮਾਫ ਸੀ, ਹੁਣ ਬਿੱਲ ਲੱਗ ਕੇ ਆ ਗਏ, ਉਹ ਸਾਰੇ ਦੁਬਾਰਾ ਵਾਪਸ ਲੈ ਲਏ ਨੇ, ਮਾਫ ਕਰਤੇ। ਪਰ ਬਾਕੀਆਂ ਨੂੰ ਕਹਿੰਦੇ ਕਿ ਮੀਟਰ ਤੁਹਾਡੇ ਤੇਜ਼ ਚੱਲਦੇ ਨੇ, ਉਹਦੇ ਬਾਰੇ ਦੇਖਿਆ ਜਾਊਗਾ। ਸੋ ਜਨਰਲ ਕੈਟਾਗਰੀ ਦੇ ਵਿੱਚ ਵੀ ਮੀਟਰ ਜਿਹੜੇ ਨੇ ਜੋ ਤੇਜ਼ ਚੱਲਦੇ ਨੇ, ਜਿਹੜਾ ਮੀਟਰ ਹੈ ਉਹ 'ਤੇ ਲਿਖਿਆ ਹੋਇਆ ਕਿ ਸਾਢੇ ਸਤਾਈ ਡਿਗਰੀ ਸੈ ਸੈਲਸੀਅਸ ਟੈਂਪਰੇਚਰ 'ਚ ਉਹ ਸਹੀ ਕੰਮ ਕਰਦਾ। ਹੁਣ ਪੰਜਾਹ ਡਿਗਰੀ ਹੋ ਜਾਊਗੀ ਮਹੀਨੇ ਬਾਅਦ, ਚਾਲੀ ਡਿਗਰੀ ਤੋਂ ਉੱਪਰ ਟੈਂਪਰੇਚਰ ਚੱਲ ਜਾਊਗਾ, ਫਿਰ ਕੀ ਗਰੰਟੀ ਹੈ ਵੀ ਉਹ ਮੀਟਰ ਜਿਹੜਾ ਸਹੀ ਰੀਡਿੰਗ ਦੇ ਰਿਹਾ? ਸੋ ਇਹ ਸ ਪਿੰਡਾਂ ਦੇ ਵਿੱਚ ਇਹ ਸਾਰਾ ਸਾਨੂੰ ਸਾਹਮਣੇ ਆ ਰਿਹਾ, ਅਸੀਂ ਜਾ ਰਹੇ ਹਾਂ। ਆਹ ਹੁਣ ਸੀਵਰੇਜ ਦੇ ਬਿੱਲ ਨੇ, ਬਰਨਾਲੇ 'ਚ ਬੰਦ ਕਰਾਏ ਨੇ, ਹੰਡਿਆਏ 'ਚ ਬੰਦ ਕਰਾਏ ਨੇ, ਧਨੌਲੇ ਕਰਾਏ ਨੇ। ਪੰਜ ਮਰਲੇ ਜਾਂ ਪੰਜ ਮਰਲਿਆਂ ਤੋਂ ਘੱਟ ਜਿਹੜੇ ਘਰਾਂ 'ਚ ਰਹਿੰਦੇ ਆ ਸ਼ਹਿਰਾਂ ਦੀਆਂ ਹਦੂਦ ਦੇ ਵਿੱਚ, ਉਹ ਉਹ ਕਮੇਟੀ ਜਿਹੜੀ ਉਹਨਾਂ ਨੂੰ ਬਿੱਲ ਭੇਜੀ ਜਾਂਦੀ ਹੈ, ਜਦਕਿ ਦੋ ਹਜ਼ਾਰ ਛੇ ਦਾ ਇਹ ਬਿੱਲ ਮਾਫ ਹੈ ਜਿਹੜੀ ਸਰਕਾਰ ਦੀ ਨੋਟੀਫਿਕੇਸ਼ਨ ਮੁਤਾਬਕ। ਸੋ ਅਸੀਂ ਲੋਕਾਂ ਘਰ ਘਰ ਜਾ ਕੇ ਪ੍ਰਚਾਰ ਕਰ ਰਹੇ ਹਾਂ ਔਰ ਇਹਨਾਂ ਗਰੀਬਾਂ ਦੇ ਬਿੱਲ ਮਾਫ ਕਰਾਵਾਂਗੇ ਅਸੀਂ।
ਹੁਣ ਤੱਕ ਕਿੰਨਾ ਕੁ ਏਰੀਆ ਕਵਰ ਕਰ ਚੁੱਕੇ ਹੋ ਤੁਸੀਂ ਇਹਨਾਂ
ਅਸੀਂ ਦਸ ਹਜ਼ਾਰ ਤੋਂ ਜ਼ਿਆਦਾ ਪਿੰਡਾਂ 'ਚ ਜਾ ਚੁੱਕੇ ਹਾਂ ਪੰਜਾਬ 'ਚ, ਅਤੇ ਸਾਡੀਆਂ ਜਿਹੜੀਆਂ ਟੀਮਾਂ ਹਰ ਰੋਜ਼ ਅੱਜ ਵੀ ਗਈਆਂ ਹੋਣੀਆਂ, ਕਨੈਕਸ਼ਨ ਵੀ ਜੋੜ ਰਹੇ ਹਾਂ। ਕਿਸੇ ਕਾਨੂੰਨ ਮੁਤਾਬਕ ਉਹ ਕਨੈਕਸ਼ਨ ਨਹੀਂ ਕੱਟ ਸਕਦੇ। ਜੇ ਬਿੱਲ ਜ਼ਿਆਦਾ ਆਇਆ, ਨਹੀਂ ਭਰਿਆ ਗਿਆ, ਕੋਈ ਕੋਈ ਡਿਸਪਿਊਟ ਹੋ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਕਾਰਨ ਹੋ ਗਿਆ ਕਿ ਬਿੱਲ ਨਹੀਂ ਭਰਿਆ ਗਿਆ, ਤਾਂ ਪੁਰਾਣੇ ਬਿੱਲ 'ਤੇ ਦਸ ਪਰਸੈਂਟ ਪੈਨਲਟੀ ਲਾ ਸਕਦੇ ਆ। ਪਰ ਇਹ ਡਰਾ ਕੇ ਬਿਜਲੀ ਦੇ ਬਿੱਲ ਰਾਤ ਨੂੰ ਕਨੈਕਸ਼ਨ ਕੱਟ ਜਾਂਦੇ ਨੇ, ਅਗਲੇ ਦਿਨ ਪੈਸੇ ਲੈ ਕੇ ਫਿਰ ਜੋੜ ਜਾਂਦੇ ਨੇ। ਸੋ ਇਸ ਤਰ੍ਹਾਂ ਦੀ ਕੋਈ ਕਾਨੂੰਨ ਜਾਂ ਕੋਈ ਵਿਧੀ ਨਹੀਂ ਹੈਗੀ ਕਿ ਜਿਹ 'ਚੋਂ ਕਨੈਕਸ਼ਨ ਕੱਟਣ।
ਮਾਨ ਸਾਹਿਬ।
ਇਸੇ ਦੌਰਾਨ Bhagwant Mann ਨੇ ਲੋਕ ਸਭਾ ਚੋਣਾਂ ਵਿੱਚ ਆਪਣੀ ਵੱਡੀ ਜਿੱਤ ਦਾ ਦਾਅਵਾ ਵੀ ਠੋਕ ਦਿੱਤਾ।
ਮੈਂ ਕੋਈ ਇਹਨੂੰ ਮੁਕਾਬਲੇ 'ਚ ਨਹੀਂ ਦੇਖ ਰਿਹਾ। ਮੇਰਾ ਤਾਂ ਫਰਜ਼ ਇਹ ਹੈ ਕਿ ਮੈਂ ਕਿੰਨੇ ਮਸਲੇ ਉਠਾਏ, ਕਿੰਨਾ ਫੰਡ ਵੰਡਿਆ ਪਾਰਦਰਸ਼ੀ ਤਰੀਕੇ ਨਾਲ। ਲੋਕਾਂ 'ਚ ਮੈਂ ਜਾ ਰਿਹਾ, ਅੱਜ ਵੀ ਜਾ ਰਿਹਾ। ਆਪ ਆ ਪੁੱਛ ਲਓ ਆ ਲੋਕ ਨੇ, ਮੈਂ ਕੋਈ ਜਨ ਸ਼ਕਤੀ ਜਾਂ ਕੋਈ ਸ਼ਕਤੀ ਪ੍ਰਦਰਸ਼ਨ ਜਾਂ ਰੈਲੀ ਨਹੀਂ ਕਰ ਰਿਹਾ, ਮੈਂ ਤਾਂ ਲੋਕਾਂ ਨੂੰ ਮਿਲ ਰਿਹਾ। ਹਜੇ ਦੋ ਪਿੰਡਾਂ 'ਚ ਹੋਰ ਜਾਣਾ। ਸੋ ਹਜੇ ਤਾਂ ਉਹਨਾਂ ਬਾਕੀ ਪਾਰਟੀਆਂ ਦਾ ਉਮੀਦਵਾਰ ਵੀ ਨਹੀਂ ਲਾਣਾ ਕੋਈ। ਜਦੋਂ ਉਦੋਂ ਬਾਅਦ ਦੇਖਾਂਗੇ ਕੌਣ ਆਉਂਦਾ, ਉਹਨਾਂ ਦਾ ਆਉਂਦਾ ਵੀ ਹੈ ਜਾਂ ਨਹੀਂ, ਇਹ ਵੀ ਉਹਨਾਂ 'ਤੇ ਖੈਰ ਡਿਪੈਂਡ ਕਰਦਾ ਹੋਊਗਾ।
ਆਮ ਆਦਮੀ ਪਾਰਟੀ ਵੱਲੋਂ ਚਲਾਏ ਜਾ ਰਹੇ ਬਿਜਲੀ ਅੰਦੋਲਨ ਨੂੰ ਲੋਕਾਂ ਦਾ ਕਾਫੀ ਸਹਿਯੋਗ ਵੀ ਮਿਲਦਾ ਨਜ਼ਰ ਆ ਰਿਹਾ ਹੈ। ਲੋਕ ਆਪਣੇ ਬਿੱਲ ਲੈ ਕੇ Bhagwant Mann ਜਾਂ ਹੋਰਨਾਂ ਆਗੂਆਂ ਕੋਲ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ, ਜਿਸ ਦੇ ਅਸਰ ਕਾਰਨ ਸਰਕਾਰ ਲੋਕਾਂ ਅੱਗੇ ਕੁਝ ਕੁਝ ਝੁਕਦੀ ਨਜ਼ਰ ਜ਼ਰੂਰ ਆ ਰਹੀ ਹੈ। ਭਦੌੜ ਤੋਂ ਸਾਹਿਬ ਸੰਧੂ, Punjabi lok channel.